ਬੋਲ ਕੇ ਜਾਣਾ, ਦੱਸ ਕੇ ਜਾਣਾ। ਸਤ ਬਚਨ ਮਹਾਰਾਜ। ਚਮਕੌਰ ਸਾਹਿਬ ਦੀ ਧਰਤੀ ਤੁਸੀਂ ਚਲੇ ਜਾਓ, ਉੱਥੇ ਅੱਜ ਵੀ ਗੁਰਦੁਆਰਾ ਬਣਿਆ ਤਾੜੀ ਸਾਹਿਬ, ਤੁਹਾਡੇ ਚੋਂ ਕਈਆਂ ਨੇ ਦਰਸ਼ਨ ਕੀਤੇ ਹੋਣਗੇ। ਉੱਥੇ ਖੜ ਕੇ ਗੁਰੂ ਗੋਬਿੰਦ ਸਿੰਘ ਨੇ ਤਾੜੀ ਮਾਰੀ। ਗੜੀ ਚੋਂ ਜਾਣ ਲੱਗੇ ਗੁਰੂ ਗੋਬਿੰਦ ਸਿੰਘ ਤਾੜੀ ਮਾਰਦੇ ਨੇ, ਤੇ ਤਾੜੀ ਮਾਰ ਕੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਗਰਜਵੀਂ ਆਵਾਜ਼ ਵਿੱਚ ਕਹਿੰਦੇ ਨੇ। ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਆਪਣੀ ਗਰਜਵੀਂ ਆਵਾਜ਼ ਵਿੱਚ ਉਹ ਮੁਗਲਾਂ ਨੂੰ ਲਲਕਾਰ ਦਿੰਦੇ ਨੇ। ਉਸ ਵੇਲੇ ਉਹ ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ।
ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹੋ ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ।
ਤਾੜੀ ਮਾਰ ਕੇ
ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ।
ਪਿਆਰੇ ਜੀ, ਓ ਹਿੰਦ ਵਾਲਾ ਪੀਰ ਚੱਲਿਆ, ਮੇਰੇ ਪਿਆਰੇ ਹਿੰਦ ਵਾਲਾ ਪੀਰ ਚੱਲਿਆ।
ਪਿਆਰੇ ਜੀ, ਹਿੰਦ ਵਾਲਾ ਪੀਰ ਚੱਲਿਆ, ਮੇਰੇ ਪਿਆਰੇ ਹਿੰਦ ਵਾਲਾ ਪੀਰ ਚੱਲਿਆ। ਪਿਆਰੇ ਜੀ, ਹਿੰਦ ਵਾਲਾ ਪੀਰ ਚੱਲਿਆ, ਮੇਰੇ ਪਿਆਰੇ ਹਿੰਦ ਵਾਲਾ ਪੀਰ ਚੱਲਿਆ।
ਤਾੜੀ ਮਾਰ ਕੇ ਗੁਰਾਂ ਨੇ ਆਖਿਆ,
ਹਿੰਦ ਵਾਲਾ ਪੀਰ ਚੱਲਿਆ।
ਉਹ ਤਾੜੀ ਮਾਰ ਕੇ ਗੁਰਾਂ ਨੇ ਆਖਿਆ,
ਹਿੰਦ ਵਾਲਾ ਪੀਰ ਚੱਲਿਆ। ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ। ਉਹ ਤਾੜੀ ਮਾਰ ਕੇ ਗੁਰਾਂ ਨੇ ਆਖਿਆ, ਹਿੰਦ ਵਾਲਾ ਪੀਰ ਚੱਲਿਆ।
ਤਾੜੀ ਮਾਰੀ ਮਹਾਰਾਜ ਨੇ, ਜਾਣ ਲੱਗੇ। ਜਦੋਂ ਚਮਕੌਰ ਸਾਹਿਬ ਦੀ ਧਰਤੀ ਤੋਂ ਨਿਕਲਦੇ ਨੇ, ਸਾਧ ਸੰਗਤ ਜੀ, ਜੋੜਾ ਤਾਰਤਾ ਮਹਾਰਾਜ ਨੇ।
ਚਰਨਾਂ ਵਾਲਾ ਜੋੜਾ ਲਾਹਿਆ। ਭਾਈ ਦਇਆ ਸਿੰਘ ਕਹਿੰਦਾ ਹੈ, ਮਹਾਰਾਜ ਜੀ ਨੇਜੇ ਪਏ ਨੇ, ਬਰਛੇ, ਢਾਲਾਂ, ਤਲਵਾਰਾਂ। ਉਹ ਮਹਾਰਾਜ ਕਿਤੇ ਕੋਈ ਨੇਜਾ ਤਲਵਾਰ ਤੁਹਾਡੇ ਚਰਨ ਨੂੰ ਨਾ ਲੱਗ ਜਾਏ, ਜੋੜਾ ਕਿਉਂ ਤਾਰਦਾ? ਜੋੜਾ ਪਾ ਲਓ। ਕਲਗੀਆਂ ਵਾਲੇ ਕਹਿੰਦੇ ਦਇਆ ਸਿੰਘਾ ਜੋੜਾ ਤਾਂ ਲਾਹ ਚੱਲਿਆ, ਕਿਸੇ ਲੜਦੇ ਲੜਦੇ ਸਿੰਘ ਦਾ ਦਮਾਲਾ ਉਤਰ ਗਿਆ ਹੋਏਗਾ, ਉਹਦੇ ਕੇਸ ਖਿੱਲਰ ਗਏ ਹੋਣਗੇ, ਮੇਰਾ ਪੈਰ ਨਾ ਰੱਖਿਆ ਜਾਏ ਕੇਸਾਂ ਤੇ, ਕੇਸਾਂ ਤੇ ਪੈਰ ਨਾ ਧਰਿਆ ਜਾਏ, ਤਾਂ ਜੋੜਾ ਲਾਹ ਚੱਲਿਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋੜਾ ਤਾਰਿਆ, ਭਾਈ ਦਇਆ ਸਿੰਘ ਨੂੰ ਕਹਿੰਦੇ ਦਇਆ ਸਿੰਘਾ ਜੋੜਾ ਤਾਂ ਲਾਹਿਆ। ਸਤ ਬਚਨ ਮਹਾਰਾਜ। ਕਲਗੀਧਰ ਮਹਾਰਾਜ ਐ ਤੁਰੇ ਜਾਂਦੇ ਨੇ, ਬਿਜਲੀ ਲਿਸ਼ਕੀ, ਮਿੱਠਾ ਮਿੱਠਾ ਮੀਂਹ ਪੈਂਦਾ ਹੈ, ਅੰਤਾਂ ਦੀ ਠੰਡ। ਧੰਨ ਕਲਗੀਧਰ ਮਹਾਰਾਜ ਜਦੋਂ ਚਮਕੌਰ ਗੜ੍ਹੀ ਚੋਂ ਜਾਣ ਲੱਗੇ, ਕਹਿੰਦੇ ਭਾਈ ਦਇਆ ਸਿੰਘ ਜਦੋਂ ਬਿਜਲੀ ਲਿਸ਼ਕੀ, ਸਾਹਮਣੇ ਬਾਬਾ ਅਜੀਤ ਸਿੰਘ ਜੀ ਦੀ ਲਾਸ਼ ਪਈ, ਸਰੀਰ ਪਿਆ, ਸ਼ਹੀਦ ਹੋਏ ਪਏ ਨੇ। ਜਦੋਂ ਗੁਰੂ ਗੋਬਿੰਦ ਸਿੰਘ ਗੜ੍ਹੀ ਚੋਂ ਨਿਕਲੇ, ਕਹਿੰਦੇ ਬਾਬਾ ਅਜੀਤ ਸਿੰਘ ਜੀ ਦੇ ਕੋਲ ਦੀ ਕਲਗੀਧਰ ਆਏ ਲੰਘ ਗਏ ਜਿਵੇਂ ਜਾਣਦੇ ਵੀ ਨਹੀਂ ਹੁੰਦੇ, ਜਾਣਦੇ ਵੀ ਨਹੀਂ, ਆਏ ਲੰਘ ਗਏ ਕੋਲ ਦੀ। ਸਾਧ ਸੰਗਤ, ਭਾਈ ਦਇਆ ਸਿੰਘ ਵੇਖ ਕੇ ਹੈਰਾਨ ਰਹਿ ਗਿਆ, ਕਹਿੰਦਾ ਮਹਾਰਾਜ ਜੀ ਜਾਂਦੇ ਜਾਂਦੇ ਆਪਣੇ ਪੁੱਤਰ ਦੇ ਮੁਖ ਤੋਂ ਸੁੱਕਾ ਹੱਥ ਤਾਂ ਫੇਰ ਜਾਂਦੇ, ਕੀ ਸੀ ਕਲਗੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਹੰਝੂ ਜੇ ਫੁੱਲ ਤੋਂ ਕੇਰ ਜਾਂਦਾ, ਤੇਰੇ ਤਿਆਗ ਦੀ ਮਹਿੰਦੀ ਲੱਥਣੀ ਨਾ ਸੀ, ਸੁੱਕਾ ਹੱਥ ਜੇ ਚੰਨ ਤੋਂ ਫੇਰ ਜਾਂਦਾ। ਆਏ ਮਹਾਰਾਜ ਕੋਲ ਦੀ ਲੰਘੇ ਜਿਵੇਂ ਜਾਣਦੇ ਵੀ ਨਹੀਂ। ਤੇ ਭਾਈ ਦਇਆ ਸਿੰਘ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਨੂੰ, ਕਲਗੀਧਰ ਮਹਾਰਾਜ ਨੂੰ ਭਾਈ ਦਇਆ ਸਿੰਘ ਕਹਿੰਦਾ, ਕਹਿੰਦਾ ਮਹਾਰਾਜ ਜੀ ਇੱਕ ਬੇਨਤੀ ਕਰਨੀ। ਮਹਾਰਾਜ ਕਹਿੰਦੇ ਦੱਸ। ਪੱਗ ਲਾ ਕੇ ਸਿਰ ਦੀ ਦੋ ਟੋਟਕੇ ਬਣਾ ਦਿਆਂ। ਇਹ ਕਹਿੰਦਾ ਮਹਾਰਾਜ ਨੂੰ, ਅੱਧਾ ਅੱਧਾ ਦੋਵਾਂ ਦੇ ਸ਼ਰੀਰਾਂ ਉੱਤੇ ਪਾ ਦਿਆਂ। ਮਹਾਰਾਜ ਜੀ ਆਪਣੇ ਲਾਲਾਂ ਤੇ ਤੁਸੀਂ ਕੱਪੜਾ ਨਹੀਂ ਪਾਉਣਾ ਤੇ ਮੈਂ ਪਾ ਦਿੰਦਾ।
ਮਹਾਰਾਜ ਲੱਖਾਂ ਹੀ ਗਰੀਬ ਮਾਪੇ ਇਸ ਜੱਗ ਉੱਤੇ ਆਏ ਨੇ, ਕਫਣੋਂ ਬਗੈਰ ਦੱਸ ਕਿੰਦੇ ਪੁੱਤ ਗਏ ਨੇ। ਗਰੀਬ ਤੋਂ ਗਰੀਬ ਮਾਪੇ ਦੁਨੀਆ ਤੇ ਆਏ ਨੇ, ਪਰ ਕੋਈ ਕਫਨਾਂ ਤੋਂ ਬਿਨਾਂ ਤਾਂ ਜਾਂਦਾ ਨਹੀਂ ਨਾ ਜੀ। ਵੇਖਿਆ ਮਹਾਰਾਜ ਜੀ, ਆਪਣੇ ਲਾਲਾਂ ਤੇ ਗਿੱਠ ਕੱਪੜਾ ਤਾਂ ਪਾ ਦਿਓ। ਭਾਈ ਦਇਆ ਸਿੰਘ ਜੀ ਕਹਿੰਦੇ ਨੇ, ਲੱਗਾ ਹੋਇਆ ਦਾਤਾ ਦੱਸ ਪਿੱਛੇ ਕਿਹੜੀ ਗੱਲ ਦੇ, ਬੱਚਿਆਂ ਦੀਆਂ ਪੀੜਾਂ ਤਾਂ ਪੰਖੇਰੂ ਵੀ ਨਹੀਂ ਝੱਲਦੇ। ਮਾਰੇ ਬੱਚਿਆਂ ਦੀਆਂ ਪੀੜਾਂ ਤਾਂ ਜਾਨਵਰ ਵੀ ਨਹੀਂ ਝੱਲਦੇ, ਤੁਸੀਂ ਕਿਹੜੀ ਗੱਲ ਪਿੱਛੇ ਲੱਗੇ ਹੋ? ਭਾਈ ਦਇਆ ਸਿੰਘ ਕਲਗੀਆਂ ਵਾਲੇ ਕਹਿੰਦੇ, ਦਇਆ ਸਿੰਘਾ ਔਖ ਸੌਖ ਵਿੱਚ ਮੇਰੇ ਸਿੰਘ ਭਾਈਵਾਲ ਨੇ, ਭਾਈਵਾਲ ਨੇ ਬਿਨਾਂ ਤਨਖਾਹਾਂ ਤੋਂ ਰਹੇ ਜੋ ਮੇਰੇ ਨਾਲ ਨੇ। ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਜੇ ਤੱਕਦਾ। ਧੰਨ ਹੋ ਤੁਸੀਂ ਸਿੰਘੋ, ਮੇਰੇ ਪਿੱਛੇ ਜਾਨਾਂ ਤਲੀ ਤੇ ਧਰੀ ਫਿਰਦੇ। ਇਹ ਗੁਰੂ ਗੋਬਿੰਦ ਸਿੰਘ ਨੇ ਆਖਿਆ। ਹੋ ਦਇਆ ਸਿੰਘਾ ਪਾਨਾ, ਦਇਆ ਸਿੰਘਾ ਪਾਨਾ ਤੂੰ ਮੋਹ ਦੀਆਂ ਥੰਮੀਆਂ, ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ। ਤੂੰ ਤਾਂ ਇੱਥੇ ਕਹੀ ਜਾਂਦਾ, ਅਜੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਕਰਾ ਕੇ ਚੱਲਿਆ। ਉਹ ਦਇਆ ਸਿੰਘਾ ਅਜੇ ਛੋਟਿਆਂ ਦੀ ਖਬਰ ਆਉਣੀ ਹੈ, ਇਹ ਨਹੀਂ ਪਤਾ ਕੀ ਬਣਿਆ ਉਹਨਾਂ ਨਾਲ, ਅਜੇ ਤਾਂ ਛੋਟਿਆਂ ਦੀ ਖਬਰ ਆਉਣੀ ਹੈ। ਸਾਧ ਸੰਗਤ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੌਸਲਾ ਦਿੱਤਾ। ਭਾਈ ਦਇਆ ਸਿੰਘ ਜੀ ਐਂ ਖੜੇ ਵੇਖਦੇ ਨੇ। ਸਾਧ ਸੰਗਤ ਜਦੋਂ ਚਮਕੌਰ ਗੜ੍ਹੀ ਚੋਂ ਨਿਕਲੇ, ਭਾਈ ਦਇਆ ਸਿੰਘ ਦੀ ਭੁੱਬ ਨਿਕਲ ਗਈ। ਵੇਖ ਕੇ ਵਰਾਗ ਚ ਆ ਗਿਆ, ਕਲਗੀਆਂ ਵਾਲਿਆ ਇਦਾਂ ਤਾਂ ਵੇਖਿਆ ਹੀ ਨਹੀਂ ਤੈਨੂੰ ਕਦੇ। ਪੈਰਾਂ 'ਚ ਜੋੜਾ ਨਹੀਂ, ਕੋਲ ਨੀਲਾ ਘੋੜਾ ਨਹੀਂ, ਹੱਥ ਵਿੱਚ ਬਾਜ ਨਹੀਂ ਤੇ ਸਿਰ ਤੇ ਤਾਜ ਨਹੀਂ। ਸ੍ਰੀ ਸਾਹਿਬ ਫੜੀ ਐ ਮਾਰੇ ਤੁਰੇ ਜਾਂਦੇ ਨੇ। ਜਦੋਂ ਜਾਣ ਲੱਗੇ ਭਾਈ ਦਇਆ ਸਿੰਘ ਕਹਿੰਦਾ, ਵਾਹ ਮੇਰੇ ਮਾਲਕਾ, ਕੈਸੇ ਰੰਗ ਨੇ ਤੇਰੇ। ਅੱਜ ਚੱਲਿਆ ਵਾਂਗ ਫਕੀਰਾਂ ਮਾਲਕ ਦੁਨੀਆ ਦਾ, ਚੱਲਿਆ ਵਾਂਗ ਫਕੀਰਾਂ ਮਾਲਕ ਦੁਨੀਆ ਦਾ।
ਚੱਲਿਆ ਵਾਂਗ ਫਕੀਰਾਂ ਮਾਲਕ ਦੁਨੀਆ ਦਾ, ਚੱਲਿਆ ਵਾਂਗ ਫਕੀਰਾਂ ਮਾਲਕ ਦੁਨੀਆ ਦਾ।
ਅੱਜ ਚੱਲਿਆ ਵਾਂਗ ਫਕੀਰਾਂ ਮਾਲਕ ਦੁਨੀਆ ਦਾ, ਚੱਲਿਆ ਵਾਂਗ ਫਕੀਰਾਂ ਮਾਲਕ ਦੁਨੀਆ ਦਾ।
ਅੱਜ ਚੱਲਿਆ ਵਾਂਗ ਫਕੀਰਾਂ ਮਾਲਕ ਦੁਨੀਆ ਦਾ, ਚੱਲਿਆ ਵਾਂਗ ਫਕੀਰਾਂ ਮਾਲਕ ਦੁਨੀਆ ਦਾ।
ਤੂੰ ਚੱਲਿਆ ਵਾਂਗ ਫਕੀਰਾਂ ਮਾਲਕ ਦੁਨੀਆ ਦਾ, ਚੱਲਿਆ ਵਾਂਗ ਫਕੀਰਾਂ ਮਾਲਕ ਦੁਨੀਆ ਦਾ।
ਅੱਜ ਚੱਲਿਆ ਵਾਂਗ ਫਕੀਰਾਂ ਮਾਲਕ ਦੁਨੀਆ ਦਾ, ਚੱਲਿਆ ਵਾਂਗ ਫਕੀਰਾਂ ਮਾਲਕ ਦੁਨੀਆ ਦਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੱਲੇ ਨਿਕਲੇ ਅੰਮ੍ਰਿਤ ਵੇਲੇ ਦਾ ਸਮਾਂ, ਕੋਲ ਸ੍ਰੀ ਸਾਹਿਬ। ਭਾਈ ਦਇਆ ਸਿੰਘ ਜੀ ਨੂੰ ਆਖਿਆ ਮਾਛੀਵਾੜੇ ਦੇ ਜੰਗਲਾਂ 'ਚ ਮਿਲਾਂਗੇ। ਚਲੇ ਗਏ ਮਹਾਰਾਜ ਪੁੱਤ ਸ਼ਹੀਦ ਕਰਾ ਕੇ। ਸਾਰ ਸੰਗਤ ਜਾਂਦਿਆਂ ਜਾਂਦਿਆਂ ਮਹਾਰਾਜ ਫਿਰ ਕੀੜੀ ਅਫਗਾਨਾ ਪਿੰਡ ਪੈਂਦਾ ਚਮਕੌਰ ਸਾਹਿਬ ਦੇ ਨੇੜੇ ਹੀ, ਉੱਥੇ ਮਹਾਰਾਜ ਜਾਂਦੇ ਨੇ। ਉਹ ਤੋਂ ਬਾਅਦ ਫਿਰ ਇੱਕ ਗੁਰਦੁਆਰਾ ਬਣਿਆ ਜੰਡ ਸਾਹਿਬ, ਉਹ ਜੰਡ ਦੇ ਨਾਲ ਸਰਾਣਾ ਲਾਇਆ ਮਹਾਰਾਜ ਨੇ, ਉੱਥੇ ਰੁਕੇ ਨੇ ਮਹਾਰਾਜ, ਗੁਰਦੁਆਰਾ ਜੰਡ ਸਾਹਿਬ ਬਣਿਆ। ਉੱਥੋਂ ਬਾਅਦ ਫੇਰ ਬਹਿਲੋਲਪੁਰ ਜਾਂਦੇ ਨੇ, ਉੱਥੇ ਮਹਾਰਾਜ ਦਾ ਮਸੰਦ ਸੀ ਇੱਕ, ਉਹਨੂੰ ਮਹਾਰਾਜ ਉਸ ਮਸੰਦ ਦੇ ਘਰ ਜਾਂਦੇ ਨੇ। ਉਹ ਤੋਂ ਬਾਅਦ ਫੇਰ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਦੇ ਜੰਗਲਾਂ 'ਚ ਜਾਂਦੇ। ਸਾਧ ਸੰਗਤ ਜੀ, ਜਾਮਾ ਲੀਰੋ ਲੀਰ, ਚਰਨਾਂ ਤੇ ਕੰਡੇ ਵੱਜੇ ਨੇ, ਖੂਨ ਸਿਮਦਾ ਪੈਰਾਂ 'ਚੋਂ, ਠੰਡ ਦਾ ਮੌਸਮ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਪੂਰਨ ਮਸੰਦ ਦੇ ਨੌਕਰ ਨੇ ਜਿਉਣੇ ਨੇ ਦਿੱਤੀ ਸੀ ਟਿੰਡ, ਉਸ ਟਿੰਡ ਦਾ ਫਿਰ ਸਰਾਣਾ ਲਾਇਆ ਤੇ ਉਹ ਮਾਛੀਵਾੜੇ ਦੇ ਜੰਗਲਾਂ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਕੰਡਿਆਂ ਦੀ ਸੇਜ ਤੇ ਪਏ। ਚੰਨ ਮਾਤਾ ਗੁਜਰੀ ਦਾ ਸੁੱਤਾ, ਕੰਡਿਆਂ ਦੀ ਸੇਜ ਵਿਛਾਈ। ਚੰਨ ਮਾਤਾ ਗੁਜਰੀ ਦਾ ਸੁੱਤਾ, ਕੰਡਿਆਂ ਦੀ ਸੇਜ ਵਿਛਾ।
ਸੀਨੇ ਨਾਲ ਤੇਗ ਲਾ ਲਈ, ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ, ਸੀਨੇ ਨਾਲ।